ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ ਚਿਤਵਤ ਰਹਿਓ ਠਗੌਰ, ਨਾਨਕ ਫਾਂਸੀ ਗਲ ਪਰੀ। ਕੱਲ੍ਹ ਵੀ ਆਪਾਂ ਇਹ ਸਮਝਦੇ ਪਏ ਸੀ ਕਿ ਮਨੁੱਖ ਆਪਣੇ ਮਨ ਕਰਕੇ, ਆਪਣੀ ਸੁਰਤ ਕਰਕੇ ਬੜਾ ਕੁਝ ਸੋਚਦਾ ਹੈ। ਦੁਨੀਆ ਦੇ ਅੰਦਰ ਹਰ ਬੰਦਾ ਬੜਾ ਕੁਝ ਸੋਚਦਾ ਹੈ, ਪਰ ਸਤਿਗੁਰੂ ਕਹਿੰਦੇ ਬੰਦੇ ਨਰ ਚਾਹਤ ਕਛ ਔਰ, ਤੂੰ ਕੁਝ ਹੋਰ ਸੋਚਦਾ ਪਰ ਪਿਆਰੇ ਮਾਲਕ ਵਾਹਿਗੁਰੂ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਕਿਉਂਕਿ ਕਈ ਵਾਰੀ ਜਦੋਂ ਫਿਰ ਜਿੱਥੇ ਸਾਡਾ ਜ਼ੋਰ ਨਹੀਂ ਹੁੰਦਾ, ਗੁਰਬਾਣੀ ਨੇ ਉਹਨੂੰ ਇਹ ਗੱਲ ਕਹੀ ਹੈ, ਉੱਥੇ ਝੁਕ ਜਾਣਾ ਹੀ ਅਸਲ ਦੇ ਅੰਦਰ ਵੱਡੀ ਦਾਤ ਹੈ। ਆਪਾਂ ਬਾਣੀ 'ਚ ਕਿੰਨੀ ਵਾਰੀ ਪੜ੍ਹਦੇ ਹਾਂ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਕੋ ਕੀਜੈ ਸਦ ਨਮਸਕਾਰਾ। ਕਹਿੰਦੇ ਉਹਨੂੰ ਝੁਕ ਜਾਣਾ ਚਾਹੀਦਾ, ਉਹਨੂੰ ਸਿਜਦਾ ਕਰਨਾ ਚਾਹੀਦਾ ਕਿ ਬੰਦਿਆ ਤੇਰਾ ਯਤਨ ਤੇ ਬਹੁਤ ਛੋਟਾ ਹੋ ਸਕਦਾ ਹੈ, ਸਾਡੀ ਮੱਤ ਤੇ ਬਹੁਤ ਛੋਟੀ ਹੋ ਸਕਦੀ ਹੈ, ਸਾਡਾ ਚੇਤਾ ਤੇ ਬਹੁਤ ਛੋਟਾ ਹੋ ਸਕਦਾ ਹੈ। ਪਾਤਸ਼ਾਹ ਕਹਿੰਦੇ ਜਿਹਨੇ ਤੈਨੂੰ ਜਨਮ ਦਿੱਤਾ ਹੈ, ਜਿਹਨੇ ਤੈਨੂੰ ਪੈਦਾ ਦਿੱਤਾ ਹੈ, ਪੈਦਾ ਕੀਤਾ, ਉਹਦਾ ਚੇਤਾ ਕਿੰਨਾ ਵੱਡਾ ਹੈ। ਜਿਹਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਚੇਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਤੇ ਸਾਹਿਬ ਕਹਿੰਦੇ ਫਿਰ ਤੇਰਾ ਚੇਤਾ ਤੇ ਬਹੁਤ ਛੋਟਾ ਹੈ ਨਾ, ਬੰਦੇ ਦਾ ਚੇਤਾ ਕਿੱਡਾ ਕੁ ਵੱਡਾ ਹੈ। ਦਾਤੇ ਤੋਂ ਦਾਤਾਂ ਲੈ ਕੇ ਅਕਸਰ ਹੀ ਬੰਦਾ ਭੁੱਲ ਜਾਂਦਾ। ਬਾਣੀ ਕਹਿ ਰਹੀ ਹੈ ਨਾ, ਦਾਤ ਪਿਆਰੀ ਵਿਸਰਿਆ ਦਾਤਾਰਾ। ਸਾਹਿਬ ਕਹਿੰਦੇ ਭਲਿਆ ਤੇਰਾ ਚੇਤਾ ਤੇ ਬਹੁਤ ਛੋਟਾ ਹੈ, ਜਿਸ ਮਾਲਕ ਦੇ ਗੁਣ ਗਾਏਗਾ ਨਾ ਉਹਦਾ ਚੇਤਾ ਇੰਨਾ ਕੁ ਵੱਡਾ ਹੈ, ਤੂੰ ਉਹਦੇ ਚੇਤੇ 'ਚ ਜਦੋਂ ਆ ਗਿਆ ਨਾ, ਸਾਹਿਬ ਕਹਿੰਦੇ ਭਲਿਆ ਤੇਰਾ ਲੋਕ ਵੀ ਸਫਲ ਹੈ ਤੇ ਤੇਰਾ ਪਰਲੋਕ ਵੀ ਸਫਲ ਹੈ। ਆਪਾਂ ਰੋਜ਼ ਜਪਜੀ ਸਾਹਿਬ ਦੀ ਬਾਣੀ 'ਚ ਤਾਂ ਪੜ੍ਹਦੇ ਹਾਂ, ਜਿਹਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਬਾਣੀ ਵਿੱਚ ਕਹਿੰਦੇ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ। ਸਾਹਿਬ ਕਹਿੰਦੇ ਜਿਹਦੇ ਉੱਤੇ ਗੁਰੂ ਨਜ਼ਰ ਕਰ ਦੇਵੇ ਤੇ ਸਾਹਿਬ ਕਹਿੰਦੇ ਭਲਿਆ ਉਹ ਕੀ ਨਹੀਂ ਕਰ ਸਕਦਾ। ਤੇ ਸਾਹਿਬ ਨੇ ਤਾਂ ਕਰਕੇ ਕਿਹਾ ਬੰਦੇ ਪਿਆਰੇ ਦੀ ਨਜ਼ਰ ਲੈਣੀ ਸ਼ੁਰੂ ਕਰ। ਪਿਆਰੇ ਦੀ ਨਜ਼ਰ ਦਾ ਮਤਲਬ ਹੁੰਦਾ ਹੈ ਪਿਆਰੇ ਨੂੰ ਜਾਣਨ ਦੀ ਕੋਸ਼ਿਸ਼ ਕਰ। ਤੇ ਜਿਹਨੂੰ ਸਾਹਿਬ ਦੀ ਬਾਣੀ ਕਹਿੰਦੀ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧੁਲੇ ਥੈ ਪਵਨ ਸੂਝਿਆ ਗੁਰ ਭੇਟ ਪੁਨੀਤਾ। ਤੇ ਅੱਗੇ ਸਾਹਿਬ ਕਹਿੰਦੇ ਮਹਿਮਾ ਸਾਧੂ ਸੰਗ ਕੀ ਸੁਣ ਹੋ ਮੇਰੇ ਮੀਤਾ। ਹੇ ਮੇਰੇ ਮਿੱਤਰ, ਉਸ ਮਾਲਕ ਉਸ ਪਿਆਰੇ ਦੇ ਸੰਗਤ ਦੀ ਸੇਵਾ ਤੇ ਦੇਖ ਕਿੱਡੀ ਵੱਡੀ ਆ।
ਤੇ ਸਾਹਿਬ ਕਹਿੰਦੇ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਸਾਹਿਬ ਬਾਣੀ ਚ ਕਹਿੰਦੇ, ਉਹ ਤੇ ਜਨਮਾਂ ਜਨਮਾਂ ਦੀ ਮੈਲ ਨੂੰ ਉਤਾਰ ਦਿੰਦਾ ਹੈ, ਇੰਨਾ ਕੁ ਨਿਰਮਲ ਕਰ ਦਿੰਦਾ ਹੈ, ਆਪਣੇ ਪਿਆਰੇ ਨੂੰ ਆਪਣੇ ਦਰ ਉੱਤੇ ਪ੍ਰਵਾਨ ਕਰ ਲੈਂਦਾ। ਸਾਹਿਬ ਨੇ ਤਾਂ ਕਰਕੇ ਕਿਹਾ, ਬੰਦੇ ਤੂੰ ਕੀ ਸੋਚ ਸਕਦਾ, ਜਿਹਨੂੰ ਸਾਹਿਬ ਬਾਣੀ ਚ ਕਹਿੰਦੇ ਫਿਰ ਨਰ ਚਾਹਤ ਕਛ ਔਰ। ਮੋਹ ਵਿੱਚ ਫਸ ਕੇ ਮਨੁੱਖ ਪ੍ਰਭੂ ਪ੍ਰਮਾਤਮਾ ਦੇ ਸਿਮਰਨ ਤੋਂ ਜੀ ਟੁੱਟ ਜਾਂਦਾ ਹੈ। ਤੇ ਸਾਹਿਬ ਨੇ ਕਿਹਾ, ਭਲਿਆ ਇਸੇ ਵਿੱਚ ਹੀ ਬੰਦਾ ਮੰਗਦਾ ਰਹਿੰਦਾ ਹੈ ਤੇ ਕਰਤਾਰ ਦੀ ਰਜ਼ਾ ਕੁਝ ਫਿਰ ਹੋਰ ਹੁੰਦੀ ਆ। ਸਾਹਿਬ ਨੇ ਤਾਂ ਕਰਕੇ ਕਿਹਾ, ਨਰ ਚਾਹਤ ਕਛ ਔਰ, ਔਰ ਹੈ ਕੀ ਔਰ ਹੈ ਭਈ, ਚਿਤਵਤ ਰਹਿਓ ਠਗੌਰ। ਮਹਾਰਾਜ ਕਹਿੰਦੇ, ਤੂੰ ਚਿਤਵਦਾ ਕੁਝ ਹੋਰ ਆ, ਤੂੰ ਸੋਚਦਾ ਕੁਝ ਹੋਰ ਆ। ਤੇ ਸਾਹਿਬ ਨੇ ਕਿਹਾ, ਭਲਿਆ ਇਹਨਾਂ ਠੱਗੀਆਂ ਅੰਦਰ ਤੇਰਾ ਮਨ ਲੋਚਦਾ ਕੁਝ ਮੈਂ ਹੋਰ ਕਰ ਲਾਂਗਾ, ਚਿਤਵਤ ਰਹਿਓ ਠਗੌਰ। ਤੇ ਸਾਹਿਬ ਕਹਿੰਦੇ, ਨਾਨਕ ਫਾਂਸੀ ਗਲ ਪਰੀ। ਸਾਹਿਬ ਕਹਿੰਦੇ, ਭਲਿਆ ਤੂੰ ਬੁਰਾਈ ਰੂਪੀ ਕਰਮ ਕੋਈ ਨਾ ਕਰੀ, ਮਾਲਕ ਦੇ ਦਰ ਉੱਤੇ ਪ੍ਰਵਾਨ ਹੋਣ ਲਈ ਉਹ ਕੰਮ ਕਰ ਜਿਹੜੇ ਕੰਮ ਤੇਰੇ ਮਾਲਕ ਪਿਆਰੇ ਵਾਹਿਗੁਰੂ ਨੂੰ ਭਾਉਂਦੇ ਆ। ਜਿਹੜੇ ਕੰਮ ਮਾਲਕ ਨੂੰ ਭਾਉਂਦੇ ਆ, ਮਨ ਨੂੰ ਤੇ ਬਹੁਤ ਕੁਝ ਭਾਉਂਦਾ ਜੀ।